ਇਹ ਯਾਤਰਾ ਜਾਏਗੀ।
ਜੈ valmiki ਜੀ। ਪਹਿਲਾਂ ਸਾਰੇ ਸਮਾਜ ਨੂੰ ਅੱਜ ਜਿਹੜੀ ਯਾਤਰਾ ਜਾ ਰਹੀ ਆ ਦਸ਼ਰਥ ਰਤਨ ਗੁਰੂ ਰਾਵਣ ਸਾਹਿਬ ਜੀ ਦੇ ਅੰਤਰਗਤ ਆਦਰਸ਼, ਅਸੀਂ ਅੱਜ ਜਾ ਰਹੇ ਹਾਂ ਜੀ valmiki ਉਪਵਨ ਜਲੰਧਰ ਸੁਹਾਨਪੁਰ, ਜਲੰਧਰ ਸੁਹਾਨਪੁਰ। ਉਹਦੇ ਵਿੱਚ ਅਸੀਂ ਸਾਰਾ ਸਮਾਜ ਪੱਟੀ ਤੋਂ ਅੱਜ ਜਾ ਰਹੇ ਹਾਂ ਤੇ ਟੀਮ ਆਦਰਸ਼, ਮੁਕੱਦਰ ਵੀਰ ਜੀ, ਤਰਲੋਕ ਭਾਜੀ ਤੇ ਅਜੇ ਪ੍ਰਧਾਨ ਕੌਂਸਲਰ।
ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ।
valmiki ਜੀ, ਆਦਿ ਧਰਮ ਸਮਾਜ ਪੱਟੀ ਵੱਲੋਂ ਸਾਰੇ ਹੀ ਸਾਡੇ ਸਮਾਜ ਦੇ ਭਰਾ, ਜਿਵੇਂ ਕਿ ਸਾਡੇ ਰਾਕੇਸ਼ ਆਦਿਵੰਸ਼ੀ ਜੀ, ਸਾਡੇ ਅਜੇ ਪ੍ਰਧਾਨ ਜੀ ਕੌਂਸਲਰ, ਸਾਡੇ ਮੁਕੱਦਰ ਜੀ, ਸਾਡੇ ਤਰਲੋਕ ਭਾਜੀ, ਗੁਰਲਾਲ ਭਾਜੀ, ਅਵਤਾਰ ਭਾਜੀ ਤੇ ਸਾਡੇ ਵੱਡੇ ਵੀਰ ਜਤਿੰਦਰ ਨਿੱਕਾ ਜੀ ਤੇ ਸਾਡੇ ਸਾਰੇ ਹੀ ਆਦਿ ਧਰਮ ਨਾਲ ਸੰਬੰਧਿਤ ਸਾਡੀਆਂ ਭੈਣਾਂ ਤੋਂ ਰਲ ਕੇ ਇਹ ਉਪਰਾਲਾ ਸਾਡੇ ਰਾਕੇਸ਼ ਆਦਿਵੰਸ਼ੀ ਜੀ ਦੇ ਨਿਰਦੇਸ਼ਨ ਵਿੱਚ ਹੋ ਰਿਹਾ ਹੈ। ਤੋਂ ਅਸੀਂ ਸਭ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਸਾਰੇ ਹੀ ਵਧਾਈ ਦੇ ਪਾਤਰ। ਜੈ valmiki, ਹਰ ਹਰ valmiki.
ਆਓ ਭਾਜੀ।
ਮੇਰੇ ਵੱਲੋਂ ਸਾਰੇ ਹੀ ਸੰਗਤ ਨੂੰ ਜੈ valmiki, ਸਮੁੱਚੀ ਆਦਰਸ਼ ਟੀਮ ਨੂੰ ਜੈ valmiki. ਸਾਡੇ ਹੀ ਮਾਣਯੋਗ ਵੀਰ ਰਾਕੇਸ਼ ਆਦਿਵੰਸ਼ੀ, ਤਰਲੋਕ ਭਾਜੀ, ਨਿੱਕਾ ਵੀਰ ਜੀ, ਮੁਕੱਦਰ ਮੱਟੂ ਜੀ ਤੇ ਸਾਰੇ ਹੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ valmiki. ਜੋ ਅੱਜ ਦੀ ਸਾਡੀ ਸੰਗਤ ਆ, ਜੋ ਸਾਡੀ ਸ਼ੋਭਾ ਯਾਤਰਾ ਵਾ, ਉਹ valmiki ਉਪਵਨ ਜਾ ਰਹੀ ਹੈ ਪਰਮਾਤਮਾ ਦੇ ਦਰਸ਼ਨ ਕਰਨ ਵਾਸਤੇ ਤੇ ਜੋ ਆਦਿ ਧਰਮ ਸਮਾਜ ਦੀ ਸੇਵਾ ਨਾਲ ਤਿਆਰ ਕੀਤਾ ਗਿਆ ਸਾਡਾ ਮੰਦਿਰ ਆ, ਉਹਦੇ ਦਰਸ਼ਨ ਕਰਨ ਜਾ ਰਹੀ ਹੈ। ਜੈ valmiki.
ਪ੍ਰੇਮੀਓ, ਜੈ valmiki ਜੀ, ਜੈ ਭੀਮ ਜੀ। ਔਰ ਅੱਜ ਅਸੀਂ ਸਾਰੇ ਹੀ ਪੱਟੀ ਸ਼ਹਿਰ ਦੇ ਵਿੱਚੋਂ, ਸਾਰੇ ਸਮਾਜ ਵਿੱਚੋਂ ਇੱਥੇ ਅਸੀਂ ਬੱਸ ਲੈ ਕੇ ਚੱਲੇ ਆ ਜੀ valmiki ਉਪਵਨ ਤੇ। ਔਰ ਸਾਰੇ ਸਾਥੀਆਂ ਨੂੰ ਇਹੋ ਇੱਕ ਇਹ ਨਿਰਦੇਸ਼ ਦੇਣਾ ਚਾਹੁੰਦੇ ਹਾਂ ਅਸੀਂ ਕਿ ਜਿੰਨੇ ਵੀ ਸਾਡੇ ਸਮਾਜ ਦੇ ਲੋਕ ਆ, ਉਹ ਸਾਰੇ ਜੁੜ ਕੇ ਰਹਿਣ, ਹਨਾ ਜੀ, ਔਰ ਸਾਰੇ ਇੱਕ ਹੋ ਕੇ ਕੰਮ ਕਰਨ ਜੀ। ਜਿੱਦਾਂ ਅੱਜ ਸਾਰੇ ਵੀਰਾਂ ਨੇ ਸਾਡਾ ਸਹਿਯੋਗ ਕੀਤਾ, ਇੱਦਾਂ ਅਸੀਂ ਵੀ ਇਹਨਾਂ ਦਾ ਸਹਿਯੋਗ ਕਰਾਂਗੇ ਔਰ ਬਾਕੀਆਂ ਨੂੰ ਵੀ ਇਹੀ ਮੈਸੇਜ ਦਿੰਦੇ ਆ ਜੀ, ਸਾਰੇ ਇੱਕ ਦੂਜੇ ਦਾ ਸਹਿਯੋਗ ਕਰੋ ਜੀ। ਜੈ valmiki ਜੀ।